ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲੈਂਦਾ ਹੈ। ਨੌਜਵਾਨ ਆਗੂ, ਕਬੱਡੀ ਦਾ ਖਿਡਾਰੀ ਔਰ ਸਭ ਤੋਂ ਘੱਟ ਉਮਰ ਦਾ ਪੂਰੇ ਪੰਜਾਬ ਵਿੱਚ ਇਹ ਸਰਪੰਚ ਬਣਿਆ। ਮਾਂ-ਬਾਪ ਦਾ ਇੱਕੋ ਇਕਲੌਤਾ ਪੁੱਤਰ, ਜੋ ਕਿ ਬੜੀਆਂ ਆਸਾਂ ਲੈ ਕੇ ਪਿੰਡ ਦੇ ਵਿੱਚ ਉਸਦੇ ਵੱਡੇ ਸੁਪਨੇ ਸੀ। ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਉਹ ਨੌਜਵਾਨ ਖੇਡਾਂ ਨਾਲ ਜੋੜ ਰਿਹਾ ਸੀ ਔਰ ਆਪਣੇ ਪਿੰਡ ਦੇ ਵਿਕਾਸ ਨੂੰ ਲੈ ਕੇ ਉਹ ਹਮੇਸ਼ਾ ਇਹੀ ਬੋਲਦਾ ਸੀ ਕਿ ਪੰਜਾਬ ਦੇ ਵਿੱਚ ਸਭ ਤੋਂ ਮੋਹਰੀ ਪਿੰਡ ਹੋਵੇਗਾ ਮੇਰਾ। ਸੋ ਉਸ ਨੌਜਵਾਨ ਨੇ ਅਚਾਨਕ ਆਪਣੇ ਰਿਵਾਲਵਰ ਨਾਲ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ। ਉਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਫੇਸਬੁੱਕ ਪੇਜ 'ਤੇ ਕੁਝ ਅਜਿਹੀਆਂ ਸਤਰਾਂ ਲਿਖੀਆਂ, ਜਿਹੜੇ ਕਿ ਸਾਰਿਆਂ ਦਿਆਂ ਦਿਲਾਂ ਦੇ ਉੱਪਰ ਉਹ ਸਤਰਾਂ ਬਹੁਤ ਗਹਿਰੀ ਛਾਪ ਛੱਡ ਗਈਆਂ। ਕੀ ਲਿਖਦੇ ਨੇ? ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ ਮੇਰੇ ਯਾਰ, ਸਭ ਹੁੰਮ ਹੁਮਾ ਕੇ ਚੱਲਣਗੇ। ਚੱਲਣਗੇ ਮੇਰੇ ਨਾਲ ਦੁਸ਼ਮਣ ਵੀ ਮੇਰੇ, ਇਹ ਵੱਖਰੀ ਏ ਗੱਲ ਮੁਸਕਰਾ ਕੇ ਚੱਲਣਗੇ। ਰਹੀਆਂ ਤਨ 'ਤੇ ਲੀਰਾਂ ਮੇਰੇ ਜ਼ਿੰਦਗੀ ਭਰ, ਮਰਨ ਬਾਅਦ ਮੈਨੂੰ ਸਜਾ ਕੇ ਚੱਲਣਗੇ। ਜਿਨ੍ਹਾਂ ਦੇ ਮੈਂ ਪੈਰਾਂ 'ਚ ਰੁਲਦਾ ਰਿਹਾ, ਉਹ ਹੱਥਾਂ 'ਤੇ ਮੈਨੂੰ ਉਠਾ ਕੇ ਚੱਲਣਗੇ। ਮੇਰੇ ਯਾਰ ਮੋਢਾ ਵਟਾਵਣ ਬਹਾਨੇ ਤੇਰੇ ਦਰ 'ਤੇ ਸਜਦਾ ਕਰਕੇ ਚੱਲਣਗੇ। ਬਿਠਾਇਆ ਜਿਨ੍ਹਾਂ ਨੂੰ ਮੈਂ ਪਲਕਾਂ ਦੀ ਛਾਵੇਂ, ਉਹ ਬਲਦੀ ਹੋਈ ਅੱਗ 'ਤੇ ਬਿਠਾ ਕੇ ਚੱਲਣਗੇ। ਅਜਿਹੀਆਂ ਸਤਰਾਂ ਲਿਖ ਦੇਣੀਆਂ, ਉਸ ਤੋਂ ਬਾਅਦ ਆਤਮ ਹੱਤਿਆ ਕਰ ਲੈਣੀ, ਆਪਣੇ ਆਪ ਨੂੰ ਗੋਲੀ ਮਾਰ ਲੈਣੀ, ਇਹ ਬਹੁਤ ਵੱਡਾ ਇਸ ਦੇ ਪਿੱਛੇ ਇੱਕ ਰਾਜ਼ ਛੁਪਿਆ ਹੋਇਆ ਹੈ, ਜੋ ਕਿ ਅਜੇ ਤੱਕ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਭਾਵੇਂ ਕੋਈ ਵੀ ਕਿਸੇ ਦੇ ਖਿਲਾਫ ਜੋ ਆਪਣਾ ਬਿਆਨ ਨਹੀਂ ਦਿੱਤਾ ਗਿਆ, ਪਰ ਇੱਕ ਨੌਜਵਾਨ ਆਗੂ ਸਿਰਫ 19 ਸਾਲ ਉਮਰ ਜੋ ਪਿੰਡ ਦਾ ਸਰਪੰਚ ਬਣਦਾ ਔਰ ਉਸ ਤੋਂ ਬਾਅਦ ਆਤਮ ਹੱਤਿਆ ਕਰਦਾ, ਇਸ ਦੇ ਪਿੱਛੇ ਕੀ ਕਾਰਨ ਹੈ? ਕੀ ਉਸਦੇ ਉੱਪਰ ਦਬਾਅ ਸੀ? ਕੀ ਉਸ ਨੂੰ ਕੋਈ ਸਰਕਾਰ ਤੋਂ ਪਰੇਸ਼ਾਨੀ ਸੀ, ਜੋ ਕਿ ਅਜੇ ਤੱਕ ਇਹ ਬੁਝਾਰਤ ਬਣੀ ਹੋਈ ਹੈ। ਇਸ ਘਟਨਾ ਵਿੱਚ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਪਿੰਡ ਵਾਸੀਆਂ ਅਨੁਸਾਰ ਜਸ਼ਨ ਬਾਵਾ ਜੋ ਸਮਾਜਿਕ ਸੁਭਾਅ ਦਾ ਵਿਅਕਤੀ ਸੀ, ਉਹ ਸਮਾਜਿਕ ਕੰਮਾਂ ਵਿੱਚ ਸਰਗਰਮੀ ਨਾਲ ਹਿੱਸਾ ਲੈਂਦਾ ਸੀ ਤੇ ਆਪਣੇ ਮਿਲਣਸਾਰ ਸੁਭਾਅ ਕਾਰਨ ਇਲਾਕੇ ਵਿੱਚ ਉਸਦੇ ਦੋਸਤਾਂ ਦਾ ਇੱਕ ਵੱਡਾ ਘੇਰਾ ਸੀ। ਸਥਾਨਕ ਪੁਲਿਸ ਮਾਮਲੇ ਜਾਂਚ ਕਰ ਰਹੀ ਹੈ, ਅਜੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਸਥਿਤੀ ਸਪਸ਼ਟ ਹੋਵੇਗੀ। ਸੋ ਜਸ਼ਨ ਬਾਵਾ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਦੇ ਵਿੱਚ ਕੀਤਾ ਜਾ ਰਿਹਾ, ਜਿੱਥੇ ਕਿ ਬਹੁਤ ਤਣਾਅ ਵਾਲਾ ਮਾਹੌਲ ਸੀ ਔਰ ਹਰ ਅੱਖ ਨਮ ਸੀ। ਉਸਦੇ ਮਾਂ-ਬਾਪ ਜਿਹੜਾ ਕਿ ਬਹੁਤ ਜਿਹੜਾ ਕਿ ਰੋ ਕੁਰਲਾ ਰਿਹਾ ਸੀ। ਸੋ ਜਸ਼ਨ ਬਾਵਾ ਸਮਾਜਿਕ ਕੰਮਾਂ ਵਿੱਚ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ, ਉਹ ਹਰੇਕ ਦੇ ਨਾਲ ਖੜਦਾ ਸੀ। ਉਸੀ ਖੁਦਕੁਸ਼ੀ ਦਾ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਚੱਲ ਸਕਿਆ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ, ਜਿਨ੍ਹਾਂ ਨੇ ਪਿਛਲੇ ਦਿਨੀ ਅਚਾਨਕ ਆਪਣੇ ਰਿਵਾਲਵਰ ਨਾਲ ਗੋਲੀ ਲੱਗਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ, ਔਰ ਇਸੇ ਤਰ੍ਹਾਂ ਹੀ ਇਹ ਜਸ਼ਨ ਬਾਵਾ ਜਿਹੜਾ ਕਿ 19 ਸਾਲ ਦੀ ਉਮਰ ਦੇ ਵਿੱਚ ਆਪਣੀ ਜੀਵਨ ਲੀਲਾ ਖਤਮ ਕਰ ਲੈਂਦਾ, ਆਪਣੇ ਰਿਵਾਲਵਰ ਦੇ ਨਾਲ ਹੀ ਆਪਣੇ ਆਪ ਨੂੰ ਗੋਲੀ ਮਾਰ ਲੈਂਦਾ। ਆਪਣੀ ਮਾਂ ਨੂੰ ਸਿਰਫ ਇਹੀ ਕਹਿ ਗਿਆ ਕਿ ਬਾਏ ਟਾਟਾ। ਮੈਂ ਜਿਹੜਾ ਕਿ ਆਪਣੀ ਮਾਂ ਨੂੰ ਆਖਰੀ ਵਾਰ ਉਸਨੇ ਬਾਏ ਬਾਏ ਕਹਿ ਕੇ ਰਾਤ ਨੂੰ ਆਪਣੇ ਆਪ ਨੂੰ ਗੋਲੀ ਮਾਰੀ ਹੈ, ਜੋ ਬਹੁਤ ਹੀ ਮਾਹੌਲ ਜਿਹੜਾ ਕਿ ਭਾਵੁਕ ਹੋਣ ਵਾਲਾ ਸੀ। ਔਰ ਉਸ ਜਸ਼ਨ ਬਾਵਾ ਜਿਹੜਾ ਕਿ ਪਿੰਡ ਤਰੇਡਾ, ਹਲਕਾ ਗੁਰੂ ਹਰਸਹਾਏ ਦਾ, ਜਿੱਥੇ ਕਿ ਨੌਜਵਾਨ ਆਗੂ ਜਿਸ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਹੈ। ਸੋ ਬਹੁਤ ਹੀ ਜਿਹੜੀ ਦੁਖਦਾਈ ਖਬਰ ਹੈ, ਜਿਹੜੀ ਪੂਰੇ ਇਲਾਕੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਵਿੱਚ ਜਿਸ ਨੇ ਸੋਗ ਫੈਲਾ ਦਿੱਤਾ ਹੈ ਕਿ ਇਸ ਨੌਜਵਾਨ ਆਗੂ ਨੂੰ ਕਿਹੜੀ ਔਖਿਆਈ ਸੀ, ਇਸ ਦੇ ਪਿੱਛੇ ਕੀ ਤਾਕਤ ਸੀ ਜਿਹੜਾ ਇਸ ਨੂੰ ਮੌਤ ਦੇ ਵਿੱਚ ਲੈ ਕੇ ਗਈ, ਜੋ ਕਿ ਉਹ ਹਮੇਸ਼ਾ ਹੀ ਖੇਡਾਂ ਨਾਲ ਜੁੜਿਆ ਹੋਇਆ ਸੀ ਔਰ ਨੌਜਵਾਨਾਂ ਨੂੰ ਨਸ਼ੇ ਤੋਂ ਰੋਕ ਕੇ ਉਹਨਾਂ ਨੂੰ ਖੇਡਾਂ ਨਾਲ ਜੋੜਦਾ ਸੀ।